ਵਾਹਿਗੁਰੂ ਜੀ ਕਾ ਖ਼ਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੋ ਪਾਣੀ ਦੇ ਸੰਬੰਧ ਵਿੱਚ ਹੜ੍ਹ ਕਾਫੀ ਆਏ ਵੇ ਆ, ਇੱਧਰ ਸਾਰਾ ਏਰੀਆ ਜਿਹੜਾ ਡੁੱਬਿਆ ਫਿਰਦਾ, ਉਹਦੇ ਸੰਬੰਧ ਵਿੱਚ ਅੱਜ ਅਸੀਂ ਇਕੱਠੇ ਹੋਏ ਸੀਗੇ ਰਾਮੂੰਵਾਲਾ ਕਲਾਂ ਤੋਂ। ਤੇ ਅਸੀਂ ਉੱਥੇ ਗੱਲ ਕੀਤੀ ਸੀ ਕਪੂਰਥਲਾ ਵਿੱਚ। ਉੱਥੇ ਸਾਨੂੰ ਬਾਊਪੁਰ ਨੇ ਦੱਸਿਆ ਵੀ ਸਾਨੂੰ ਰਾਸ਼ਨ ਜਿਹੜਾ ਹੈਗਾ ਉਹ ਬਹੁਤ ਵੱਡੇ ਪੱਧਰ ਤੇ ਆ ਰਿਹਾ, ਤੇ ਬੇਨਤੀ ਆ ਵੀ ਜਿਹੜਾ ਸਾਡਾ ਬੰਨ੍ਹ ਹੈ, ਜੇ ਉਹ ਬੱਝੂਗਾ ਤਾਂ ਅਸੀਂ ਆਉਣ ਵਾਲੀਆਂ ਸਾਡੀਆਂ ਫਸਲਾਂ ਜਿਹੜੀਆਂ ਉਹ ਬੀਜੀਆਂ ਜਾਣਗੀਆਂ। ਸਾਡੇ ਨਾਲ ਜਿੰਨੇ ਵੀ ਤੁਸੀਂ ਵੱਧ ਤੋਂ ਵੱਧ ਬੰਨ੍ਹ ਬਣਾਉਣ ਦੇ ਵਿੱਚ ਮਦਦ ਕਰ ਸਕਦੇ ਆ ਵੀਰ, ਉਹ ਭਰਾਵੋ ਕਰੋ। ਜਿਹੜਾ ਰਾਸ਼ਨ ਹੈ ਜਾਂ ਕੋਈ ਮਤਲਬ ਪੱਠਿਆਂ ਦੀ ਸੇਵਾ ਜਾਂ ਕੋਈ ਹੋਰ ਕਿਸੇ ਕਿਸਮ ਦੀ ਸੇਵਾ ਜਾ ਰਹੀ ਹੈ, ਉਹ ਸਾਡੇ ਕੋਲ ਬਹੁਤ ਵੱਡੀ ਪੱਧਰ ਤੇ ਆ ਚੁੱਕੀ ਹੈ। ਤੇ ਸਾਨੂੰ ਉਹਨਾਂ ਨੇ ਬੇਨਤੀ ਕੀਤੀ ਸੀਗੀ ਵੀ ਤੁਸੀਂ ਵੱਧ ਤੋਂ ਵੱਧ ਟਰੈਕਟਰ ਜਿੱਦਣ ਬੰਨ੍ਹ ਬੰਨ੍ਹਣਾ ਉਦੋਂ ਲੈ ਕੇ ਆਇਓ, ਤੇ ਨਾਲ ਜਿੰਨਾ ਵੀ ਤੇਲ ਵੱਧ ਤੋਂ ਵੱਧ ਲਿਆ ਸਕਦੇ ਆ ਤੇਲ ਲੈ ਕੇ ਆਓ, ਕਿਉਂਕਿ ਵੱਡੀਆਂ ਮਸ਼ੀਨਾਂ ਚੱਲਣੀਆਂ, ਪੋਕਲੇਨਾਂ ਉੱਥੇ ਚੱਲਣੀਆਂ, ਉਹਦੇ ਨਾਲ ਹੀ ਬੰਨ੍ਹ ਬੱਝਣਾ। ਤੇ ਸੇਵਾਦਾਰ ਜਿੰਨੇ ਵੀ ਵੱਧ ਤੋਂ ਵੱਧ ਤੁਸੀਂ ਆ ਸਕਦੇ ਆ, ਓਨੇ ਸੇਵਾਦਾਰ ਆਇਓ। ਸਾਡੇ ਨਗਰ ਤੋਂ ਜਿੰਨੇ ਵੀ ਸਾਡੇ ਅੱਜ ਛੋਟਾ ਜਿਹਾ ਇਕੱਠ ਕੀਤਾ ਸੀ ਇੱਥੇ ਵੀ ਆਓ ਭਾਈ ਆਪਾਂ ਰਾਏ ਕਰਕੇ, ਤੇ ਰਾਏ ਕਰਕੇ ਸਾਡਾ ਮਤਾ ਪਾਸ ਹੋ ਗਿਆ ਵੀ ਆਪਾਂ ਟਰੈਕਟਰ ਲੈ ਕੇ ਜਾਵਾਂਗੇ, ਜਿੰਨੇ ਦਿਨ ਉੱਥੇ ਲੱਗੇ ਸਾਥੋਂ ਵੱਧ ਤੋਂ ਵੱਧ ਅਸੀਂ ਓਨੇ ਦਿਨ ਲਾਵਾਂਗੇ। ਜਿਹਦੇ ਵਿੱਚ ਸਾਨੂੰ ਦੋ ਤਿੰਨ ਵੀਰ ਹੁਣੇ ਤੇਲ ਜਿੰਨਾ ਇੱਥੇ ਦੱਸ ਕੇ ਗਏ ਆ ਵੀ ਤੁਹਾਨੂੰ ਤੇਲ ਦੇਵਾਂਗੇ। ਸਰਦਾਰ ਗੋਬਿੰਦ ਸਿੰਘ ਦੇ ਪਰਿਵਾਰ ਵੱਲੋਂ 200 ਲੀਟਰ ਤੇਲ, ਰੁਪਿੰਦਰ ਸਿੰਘ ਵੱਲੋਂ ਆਸਾਪਤੀ ਵੱਲੋਂ 100 ਲੀਟਰ ਤੇਲ, ਤੇ ਸੀਰਾ ਸਿੰਘ ਪਾਲਕਿਆਂ ਵੱਲੋਂ 50 ਲੀਟਰ ਤੇਲ, ਗੁਰਦੇਵ ਸਿੰਘ ਫੌਜੀ ਦੇ ਪਰਿਵਾਰ ਵੱਲੋਂ 50 ਲੀਟਰ ਤੇਲ, ਤੇ ਹੋਰ ਵੀ ਸਾਨੂੰ ਇਹ ਲਿਖਾਈ ਜਾਂਦੇ, ਲਿਖੀ ਜਾਂਦੇ ਨਾਲ ਦੀ ਨਾਲ ਜਿਵੇਂ ਜਿਵੇਂ ਆਈ ਜਾਂਦਾ। ਕੱਲ੍ਹ ਤੱਕ ਅਸੀਂ ਸਾਰਾ ਉਹ ਲਿਖ ਕੇ ਸਾਨੂੰ ਪਤਾ ਲੱਗ ਜੂ ਕਿੰਨਾ ਤੇਲ ਹੋ ਗਿਆ। ਤੇ ਨਾਲ ਨਾਲ ਟਰੈਕਟਰ ਹੈ, ਮੈਂ ਇੱਧਰੋਂ ਸਰਦਾਰ ਸਾਧੂ ਸਿੰਘ ਇਹਨਾਂ ਨੂੰ ਪਰਿਵਾਰ ਵੱਲੋਂ ਇੱਕ ਟਰੈਕਟਰ ਕਿਹਾ ਗਿਆ, ਤੇ ਬਾਹਰਲੇ ਜੀਰੇ ਵੱਲੋਂ ਇੱਕ ਟਰੈਕਟਰ ਕਿਹਾ ਗਿਆ, ਸਤਨਾਮ ਸਿੰਘ ਵੱਲੋਂ ਟਰੈਕਟਰ ਕਿਹਾ ਗਿਆ, ਇੱਧਰ ਠੱਗ ਕਿਆਂ ਵੱਲੋਂ ਇੱਕ ਟਰੈਕਟਰ ਕਿਹਾ ਗਿਆ, ਤੇ ਸਰਦਾਰ ਹੀਰਾ ਸਿੰਘ ਆਸਾਪਤੀ ਇੱਕ ਟਰੈਕਟਰ ਉਹਨਾਂ ਵੱਲੋਂ ਕਿਹਾ ਗਿਆ, ਤੇ ਸੀਰੇ ਵੱਲੋਂ ਵੀ ਇੱਕ ਟਰੈਕਟਰ ਸੋਨਾਲੀਕਾ ਕਹਿੰਦਾ ਮੈਂ ਵੀ ਭੇਜੂੰਗਾ, ਉਹਦੇ ਵੱਲੋਂ ਕਿਹਾ ਗਿਆ। ਹੋਰ ਵੀ ਜਿੰਨੇ ਵੀਰਾਂ ਨੇ ਸਾਨੂੰ ਇਹ ਟਰੈਕਟਰਾਂ ਦੀ ਸੇਵਾ ਦੇਣੀ ਆ, ਜਿੰਨੇ ਦਿਨ ਵੀ ਉੱਥੇ 10 ਦਿਨ ਲੱਗ ਜਾਣ, 8 ਦਿਨ ਲੱਗ ਜਾਣ, ਜਿੰਨੇ ਵੀ ਸਾਥੋਂ ਦਿਨ ਵੱਧ ਤੋਂ ਵੱਧ ਲੱਗੇ ਜਾਂ ਜਿੰਨਾ ਸਮਾਂ ਉੱਥੇ ਲੱਗ ਸਕਦਾ ਆ, ਅਸੀਂ ਉਹ ਲਾਉਣਾ ਉੱਥੇ। ਤੇ ਟਰੈਕਟਰ ਵੱਧ ਤੋਂ ਵੱਧ ਜਿੰਨੇ ਵੀ ਸਾਨੂੰ ਇਹ ਤੁਸੀਂ ਰਾਮੂੰਵਾਲਾ ਕਲਾਂ ਦੇ ਵਿੱਚੋਂ ਵੱਧ ਤੋਂ ਵੱਧ ਵੀਰਾਂ ਨੂੰ ਇਹ ਬੇਨਤੀ ਹੈ ਵੀ ਲਿਖਾਓ। ਤੇ ਸਾਡੇ ਸਾਰੇ NRI ਭਰਾ ਜਿਹੜੇ ਸਾਨੂੰ ਰੋਜ਼ ਰੋਜ਼ਾਨਾ ਹੀ ਪੁੱਛਦੇ ਆ ਵੀ ਆਪਾਂ ਕਿਹੜੀ ਸੇਵਾ ਕਰੀਏ, ਉਹਨਾਂ ਨੂੰ ਵੀ ਅਸੀਂ ਇਹ ਬੇਨਤੀ ਕਰਦੇ ਆ ਵੀ ਤੇਲ ਦੀ ਸੇਵਾ ਇਹ ਵੱਧ ਤੋਂ ਵੱਧ ਉਹਨਾਂ ਨੇ ਮੰਗੀ ਆ, ਤੇ ਤੇਲ ਹੀ ਸਾਨੂੰ ਜਿੰਨਾ ਤੁਸੀਂ ਲਿਖਾ ਸਕਦੇ ਆ ਓਨਾ ਸਾਨੂੰ ਤੇਲ ਲਿਖਾ ਦਿਓ। ਹਜੇ ਉਹ ਕਹਿੰਦੇ ਵੀ 10 ਦਿਨ ਤੋਂ 15 ਦਿਨ ਤੱਕ ਤੁਸੀਂ ਆਇਓ ਨਾ, ਕਿਉਂ ਬੰਨ ਨੇੜੇ ਥੋੜਾ ਪਾਣੀ ਡਾਊਨ ਹੋਊਗਾ ਤੇ ਫੇਰ ਹੀ ਬੰਨ ਵੱਜਣਾ ਉਹ। ਤੇ ਜਿੱਦਣ ਵੀ ਆਪਾਂ ਨੂੰ ਉਹਨਾਂ ਨੇ ਬੇਨਤੀ ਕੀਤੀ ਵੀ ਭਾਈ ਅੱਜ ਤੁਸੀਂ ਆਓ, ਉਸ ਦਿਨ ਦੀ ਆਪਾਂ ਤਿਆਰੀ ਕਰ ਲੈਣੀ ਹੈ। ਪਹਿਲਾਂ ਦੱਸਿਆ ਜਾਊ 2 ਦਿਨ ਵੀ ਜਾਣ ਤੋਂ ਵੀ ਭਾਈ ਆਪਾਂ ਪਰਸੋਂ ਨੂੰ ਜਾਣਾ ਜਾਂ ਕੱਲ੍ਹ ਨੂੰ ਜਾਣਾ। ਉਸ ਸਮੇਂ ਦੇ ਨਾਲ ਆਪਾਂ ਸਾਰਾ ਸਿਸਟਮ ਬਣਾ ਕੇ ਤੇ ਰਾਮੂਵਾਲ ਦੀ ਸੰਗਤ ਸਾਰੇ ਇਕੱਠੀ ਹੋ ਕੇ ਗੁਰਦੁਆਰਾ ਸਾਹਿਬ ਤੋਂ, ਬਾਬਾ ਚੰਦਾ ਸਿੰਘ ਜੀ ਖਾਲਸਾ ਗੁਰਦੁਆਰਾ ਸਾਹਿਬ ਤੋਂ ਆਪਾਂ ਤੁਰਾਂਗੇ ਸਾਰਿਆਂ ਨੂੰ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਇਸ ਸੇਵਾ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਓ, ਕਿਉਂਕਿ ਉਹ ਜਿੰਨੇ ਵੀ ਆਪਣੇ ਵੀਰ ਆ ਉੱਥੇ, ਕਿਸਾਨ ਵੀਰ ਆ ਜਾਂ ਮਜ਼ਦੂਰ ਵੀਰ ਆ, ਉਹਨਾਂ ਨੂੰ ਆਪਾਂ ਦੁਬਾਰਾ ਖੜੇ ਕਰ ਸਕੀਏ ਤੇ ਉਹ ਵੀ ਆਪਣੇ ਨਾਲ ਆਏ, ਮੋਢੇ ਨਾਲ ਮੋਢਾ ਲਾ ਕੇ ਖੜਦੇ, ਆਪਾਂ ਉਹਨਾਂ ਨਾਲ ਖੜੀਏ। ਇਸ ਕਰਕੇ ਸਾਨੂੰ ਬੇਨਤੀ ਆ, ਵੱਧ ਤੋਂ ਵੱਧ ਉੱਥੇ ਸੰਗਤ ਉਸ ਦਿਨ ਆਪਾਂ ਜਾਣਾ। ਉਹ ਵੀ ਆਪ ਜਿਹੜਾ ਹੱਥੀਂ ਸੇਵਾ ਕਰ ਸਕਦੇ ਆ, ਉਹ ਵੀ ਸਾਡੇ ਨਾਲ ਵੀਰ ਜਾਣ, ਜਾਂ ਕੋਈ ਜਿੰਨੀ ਵੀ ਸੇਵਾ ਪਾ ਸਕਦਾ। ਅਸੀਂ 2 ਦਿਨ ਅੜ ਕੇ ਜੇ ਗੁਰਦੁਆਰਾ ਸਾਹਿਬ ਬੈਠਾਂਗੇ, ਕੱਲ੍ਹ ਨੂੰ ਅਨਾਉਂਸਮੈਂਟ ਕਰ ਦਿਆਂਗੇ ਵੀ ਜਿੰਨੀ ਵੀ ਸੇਵਾ ਤੁਸੀਂ ਭੇਜਣੀ ਇੱਥੇ ਤੁਹਾਨੂੰ ਗੁਰਦੁਆਰਾ ਸਾਹਿਬ ਭੇਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।